ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਮਕੌਰ ਦਾ ਸਾਕਾ, ਸਫ਼ਰ ਏ ਸ਼ਹਾਦਤ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦੇ ਕਿਲ੍ਹੇ ਵਿੱਚ ਹਨ। ਬਹੁਤ ਹੀ ਜ਼ਿਆਦਾ ਭਿਆਨਕ ਜੰਗ ਚੱਲ ਰਹੀ ਸੀ। ਅੱਠ ਪਹੁ ਦਾ ਦਿਨ ਤਾਂ ਬਾਬਾ ਅਜੀਤ ਸਿੰਘ ਜੀ, ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਸਨ, ਉਹਨਾਂ ਨੇ ਆ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਮੈਨੂੰ ਆਗਿਆ ਬਖਸ਼ਿਸ਼ ਕਰੋ, ਮੈਂ ਵੀ ਜੰਗ ਵਿੱਚ ਸ਼ਹੀਦੀ ਪਾਵਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਅਜੀਤ ਸਿੰਘ ਨੂੰ ਘੁੱਟ ਕੇ ਗਲਵੱਕੜੀ ਵਿੱਚ ਪਾਇਆ, ਬਹੁਤ ਪਿਆਰ ਕੀਤਾ ਤੇ ਆਖਿਆ ਕਿ ਪੁੱਤਰਾ, ਤੂੰ ਬਹੁਤ ਹੀ ਸਾਨੂੰ ਖੁਸ਼ ਕੀਤਾ ਹੈ ਜੋ ਇਹ ਤੂੰ ਖੁਦ ਆ ਕੇ ਸਾਨੂੰ ਬੇਨਤੀ ਕੀਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਗਿਆ ਦਿੱਤੀ ਕਿ ਬੇਟਾ, ਜਾ ਕੇ ਸ਼ਹਾਦਤ ਪਾਵੋ। ਬਾਬਾ ਅਜੀਤ ਸਿੰਘ ਦੀ ਉਮਰ ਉਸ ਵਕਤ ਤਕਰੀਬਨ ਸਤਾਰਾਂ ਸਾਲ ਦੀ ਸੀ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖੁਦ ਕਲਗੀ ਲਗਾਈ ਅਤੇ ਸ਼ਸਤਰ ਸਜਾਏ ਅਤੇ ਤਲਵਾਰ ਫੜਾਈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਾਲ ਸੱਤ ਸਿੰਘ ਬਾਬਾ ਅਜੀਤ ਸਿੰਘ ਜੀ ਦੇ ਭੇਜੇ ਅਤੇ ਖੁਦ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਮਕੌਰ ਦੀ ਗੜ੍ਹੀ ਦਾ ਦਰਵਾਜ਼ਾ ਖੋਲ੍ਹਿਆ ਅਤੇ ਬਾਬਾ ਅਜੀਤ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਉਤਰ ਗਏ। ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦੁਸ਼ਮਣਾਂ ਨੂੰ ਤਲਵਾਰ ਦੇ ਨਾਲ ਵੱਢਦੇ ਜਾ ਰਹੇ ਸਨ ਅਤੇ ਜਦ ਕੁਝ ਵਿੱਚ ਪਹੁੰਚ ਗਏ ਤਾਂ ਮੁਗਲ ਫੌਜਾਂ ਨੇ ਚਾਰੋਂ ਤਰਫੋਂ ਬਾਬਾ ਅਜੀਤ ਸਿੰਘ ਨੂੰ ਘੇਰ ਲਿਆ ਅਤੇ ਤੀਰਾਂ ਦੀ ਵਰਸ਼ਾ ਸ਼ੁਰੂ ਕਰ ਦਿੱਤੀ। ਬਹੁਤ ਹੀ ਤੀਰ ਜ਼ਿਆਦਾ ਬਾਬਾ ਅਜੀਤ ਸਿੰਘ ਦੀ ਛਾਤੀ ਨੂੰ ਵਿੰਨ੍ਹ ਗਏ ਅਤੇ ਅਤੇ ਬਾਬਾ ਅਜੀਤ ਸਿੰਘ ਜੀ ਲੜਦੇ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਕਿ ਬੇਟਾ, ਜਦ ਤੂੰ ਸ਼ਹਾਦਤ ਪਾਵੇਂ ਤਾਂ ਤੇਰਾ ਮੁਖ ਜੋ ਹੈ ਉਹ ਮੇਰੇ ਵੱਲ ਹੋਣਾ ਚਾਹੀਦਾ ਹੈ। ਬਾਬਾ ਅਜੀਤ ਸਿੰਘ ਜੀ ਬਹੁਤ ਹੀ ਜ਼ਿਆਦਾ ਸਰੀਰ ਨੂੰ ਫੱਟ ਲੱਗੇ ਅਤੇ ਜਦ ਸਰੀਰ ਨਿਢਾਲ ਹੋ ਗਿਆ ਤਾਂ ਬਾਬਾ ਅਜੀਤ ਸਿੰਘ ਜੀ ਘੋੜੇ ਤੋਂ ਨੀਚੇ ਗਿਰ ਗਏ। ਉੱਥੋਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉੱਚੀ ਗੜ੍ਹੀ ਤੋਂ ਜੈਕਾਰਾ ਦਿਲਾਇਆ, ਬੋਲਿਆ, ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਬਾਬਾ ਅਜੀਤ ਸਿੰਘ ਜੀ ਸ਼ਹਾਦਤ ਪਾ ਗਏ। ਉਸ ਤੋਂ ਉਪਰੰਤ ਬਾਬਾ ਜੁਝਾਰ ਸਿੰਘ ਜੀ, ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਸਨ, ਉਹਨਾਂ ਦੀ ਉਮਰ ਤਕਰੀਬਨ ਚੌਦਾਂ ਸਾਲ ਦੱਸੀ ਗਈ ਹੈ ਅਤੇ ਸ਼ਾਮ ਦਾ ਵਕਤ ਹੋ ਚੱਲਿਆ ਸੀ। ਉਹਨਾਂ ਨੇ ਆ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਮੈਨੂੰ ਵੀ ਆਗਿਆ ਬਖਸ਼ਿਸ਼ ਕਰੋ, ਮੈਂ ਵੀ ਆਪਣੇ ਵੱਡੇ ਵੀਰ ਅਜੀਤ ਸਿੰਘ ਦੀ ਤਰ੍ਹਾਂ ਸ਼ਹਾਦਤ ਪਾਉਣਾ ਚਾਹੁੰਦਾ ਹਾਂ, ਕਿਉਂਕਿ ਮੈਂ ਆਪਣੇ ਵੀਰ ਤੋਂ ਬਿਨਾਂ ਜਿੰਦਾ ਨਹੀਂ ਰਹਿ ਸਕਦਾ। ਭਾਈ ਕੇ ਬਿਨਾਂ ਮੁਝੇ ਜਿੰਦਾ ਨਹੀਂ ਰਹਿਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗਲਵੱਕੜੀ ਲਾਈ, ਬੇਟੇ ਨੂੰ ਮੱਥਾ ਚੁੰਮਿਆ ਅਤੇ ਕਲਗੀ ਲਾਈ, ਆਪ ਵਸਤਰ ਪਹਿਨਾਏ, ਸ਼ਸਤਰ ਲਗਾਏ ਅਤੇ ਛੋਟੀ ਕਿਰਪਾਨ ਹੱਥ ਵਿੱਚ ਪਕੜਾਈ ਤੇ ਕਿਹਾ, ਬੇਟਾ ਜਾਓ, ਜਾ ਕੇ ਸ਼ਹਾਦਤ ਪ੍ਰਾਪਤ ਕਰੋ। ਬਾਬਾ ਜੁਝਾਰ ਸਿੰਘ ਜੀ ਤਿਆਰ ਹੋਏ ਅਤੇ ਘੋੜੇ 'ਤੇ ਸਵਾਰ ਹੋ ਗਏ। ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੱਤ ਸਿੰਘਾਂ ਦਾ ਜਥਾ ਭੇਜਿਆ, ਜਿਨ੍ਹਾਂ ਵਿੱਚ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਸਨ। ਇਹ ਸਾਰੇ ਹੀ ਬਾਬਾ ਜੀ ਦੇ ਨਾਲ ਸ਼ਹਾਦਤ ਪਾਉਣ ਲਈ ਤਿਆਰ ਹੋ ਗਏ ਅਤੇ ਜੰਗ ਦੇ ਮੈਦਾਨ ਵਿੱਚ ਉਤਰ ਗਏ। ਬਾਬਾ ਜੁਝਾਰ ਸਿੰਘ ਜੀ ਬਹੁਤ ਹੀ ਤਲਵਾਰ ਨਾਲ ਬਹੁਤ ਜ਼ਿਆਦਾ ਲੜੇ ਅਤੇ ਦੁਸ਼ਮਣਾਂ ਨੂੰ ਮੌਤ ਦਾ ਜਾਮ ਪਿਆਉਂਦੇ ਗਏ। ਇਸੇ ਤਰ੍ਹਾਂ ਜਦੋਂ ਲੜ ਰਹੇ ਸਨ ਤਾਂ ਬਾਬਾ ਜੁਝਾਰ ਸਿੰਘ ਜੀ ਦੇ ਨਾਗਣੀ ਮਾਰੀ ਗਈ, ਜੋ ਕੰਡਿਆਂ ਵਾਲੀ ਹੁੰਦੀ ਹੈ। ਜਦੋਂ ਉਹ ਬਾਹਰ ਖਿੱਚੀ ਤਾਂ ਬਾਬਾ ਜੀ ਦੀਆਂ ਜੋ ਆਂਦਰਾਂ ਸਨ, ਉਹ ਵੀ ਬਾਹਰ ਆ ਗਈਆਂ। ਇਸ ਤਰ੍ਹਾਂ ਬਾਬਾ ਜੀ ਘੋੜੇ ਤੋਂ ਨੀਚੇ ਗਿਰੇ ਅਤੇ ਸ਼ਹਾਦਤ ਪਾ ਗਏ। ਜਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੇਖਿਆ ਤਾਂ ਉੱਚਾ ਆਖਿਆ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਗਜਾਈ ਅਤੇ ਕਿਹਾ ਕਿ ਸਤਿਗੁਰੂ, ਇਹ ਤੇਰੀ ਦੇਣ ਸਨ, ਤੇਰੀ ਅਮਾਨਤ ਸੀ, ਮੈਂ ਤੈਨੂੰ ਸੌਂਪ ਦਿੱਤੀ ਹੈ। ਸ਼ਾਮ ਦਾ ਵਕਤ ਹੋ ਗਿਆ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ ਕਿ ਸਿੰਘੋ, ਸ਼ਾਮ ਦਾ ਵਕਤ, ਰਹਿਰਾਸ ਸਾਹਿਬ ਦਾ ਪਾਠ ਕਰਨਾ ਹੈ। ਸਾਰੇ ਹੀ ਸਿੰਘ ਨੂੰ ਹੁਕਮ ਹੋਇਆ ਕਿ ਆਪਣੇ ਪਹਿਰੇ 'ਤੇ ਖੜ੍ਹ ਜਾਓ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰਹਿਰਾਸ ਸਾਹਿਬ ਜੀ ਦਾ ਪਾਠ ਆਪ ਕੀਤਾ ਅਤੇ ਕਿਹਾ ਕਿ ਅਸੀਂ ਕੱਲ੍ਹ ਖੁਦ ਜੰਗ ਦੇ ਮੈਦਾਨ ਵਿੱਚ ਸ਼ਹਾਦਤ ਪਾਉਣ ਲਈ ਜਾਵਾਂਗੇ। ਸਿੰਘਾਂ ਨੇ ਕਿਹਾ, ਮਹਾਰਾਜ, ਇਹ ਨਹੀਂ ਹੋ ਸਕਦਾ। ਅਗਰ ਅਸੀਂ ਸ਼ਹੀਦ ਹੋ ਜਾਵਾਂਗੇ ਤਾਂ ਸਾਡੇ ਵਰਗੇ ਆਪ ਹੋਰ ਪੈਦਾ ਕਰ ਲਵੋਗੇ। ਅਗਰ ਆਪ ਸ਼ਹਾਦਤ ਪਾ ਗਏ ਤਾਂ ਆਪ ਜੈਸਾ ਗੁਰੂ ਅਸੀਂ ਕਿੱਥੋਂ ਲੱਭਾਂਗੇ? ਇਹ ਨਹੀਂ ਹੋ ਸਕਦਾ ਕਿ ਆਪ ਸ਼ਹਾਦਤ ਪਾਓ, ਅਸੀਂ ਸਾਰੇ ਹੀ ਜੰਗ ਦੇ ਮੈਦਾਨ ਵਿੱਚ ਸ਼ਹਾਦਤ ਪਾਵਾਂਗੇ।
ਸਿੰਘਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਆਪ ਚਮਕੌਰ ਦਾ ਕਿਲ੍ਹਾ ਛੱਡ ਕੇ ਚਲੇ ਜਾਵੋ ਅਤੇ ਅਸੀਂ ਸ਼ਹਾਦਤ ਪਾਵਾਂਗੇ। ਤਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੰਘਾਂ ਦੀ ਬੇਨਤੀ ਪ੍ਰਵਾਨ ਕੀਤੀ ਅਤੇ ਭਾਈ ਸਾਹਿਬ ਸਿੰਘ ਨੂੰ ਆਪਣੀ ਕਲਗੀ, ਦਸਤਾਰ ਅਤੇ ਚੋਲਾ ਆਪਣਾ ਪਹਿਨਾ ਕੇ ਸਤਿਗੁਰੂ ਜੀ ਉੱਥੋਂ ਚੱਲ ਪਏ। ਵਿਚਾਰ ਕਰਦਿਆਂ ਅਨੇਕਾਂ ਭੁੱਲਾਂ, ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।